ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੋ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੋ। ਮੈਨੂੰ ਦੇਖ ਲੈਣ ਦੋ, ਮੱਥਾ ਟੇਕ ਲੈਣ ਦੋ। ਮੈਨੂੰ ਦੇਖ ਲੈਣ ਦੋ, ਮੱਥਾ ਟੇਕ ਲੈਣ ਦੋ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੋ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੋ। ਜਦ ਉਹ ਵੱਲ ਗਰੀਬਾਂ ਜਾਵੇ, ਦੋਵੇਂ ਹੱਥੀਂ ਆਣ ਲਟਾਵੇ। ਜਦ ਉਹ ਵੱਲ ਗਰੀਬਾਂ ਜਾਵੇ, ਦੋਵੇਂ ਹੱਥੀਂ ਆਣ ਲਟਾਵੇ। ਨੀ ਉਹ ਕਿਹੜਾ ਦਰਦੀ ਆਇਆ, ਮੈਨੂੰ ਦੇਖ ਲੈਣ ਦੋ। ਨੀ ਉਹ ਕਿਹੜਾ ਦਾਨੀ ਆਇਆ, ਮੈਨੂੰ ਦੇਖ ਲੈਣ ਦੋ। ਮੈਨੂੰ ਦੇਖ ਲੈਣ ਦੋ, ਮੱਥਾ ਟੇਕ ਲੈਣ ਦੋ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੋ। ਜਦ ਉਹ ਵਿੱਚ ਕਚਹਿਰੀ ਜਾਵੇ, ਜਾ ਕੇ ਕੈਦੀ ਵਰੀ ਕਰਾਵੇ। ਜਦ ਉਹ ਵਿੱਚ ਕਚਹਿਰੀ ਜਾਵੇ, ਜਾ ਕੇ ਕੈਦੀ ਵਰੀ ਕਰਾਵੇ। ਨੀ ਉਹ ਕਿਹੜਾ ਦਰਦੀ ਆਇਆ, ਮੈਨੂੰ ਦੇਖ ਲੈਣ ਦੋ। ਨੀ ਇਹ ਕਿਹੜਾ ਦਰਦੀ ਆਇਆ, ਮੈਨੂੰ ਦੇਖ ਲੈਣ ਦੋ। ਮੈਨੂੰ ਦੇਖ ਲੈਣ ਦੋ, ਮੱਥਾ ਟੇਕ ਲੈਣ ਦੋ। ਰੱਬ ਮੇਰਾ ਸਤਿਗੁਰ ਆਇਆ, ਮੈਨੂੰ ਦੇਖ ਲੈਣ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।